ਉਹਦਾ ਜਵਾਨ ਨਹੀਂ ਕੱਟੇ ਗਏ।
ऐसी बात ये लोग काटूंगा देखो।
ਰਹਿਣ ਦੇ, ਜਵਾਨ ਚ ਹੀ ਕੱਟੇ ਗਏ।
ਨਹੀਂ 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 ਨਹੀਂ, ਕੱਟਣੇ ਅਸੀਂ ਪ੍ਰੂਫ ਚਾਹੀਦਾ ਕੋਲੇ।
नहीं, जुबान नहीं भाई, जुबान की बात नहीं है। ठीक है।
ਹਾਂ,
ਹਾਂ, ਇਹ ਇਨਵਰਟਰ ਆ।
ਤੇ ਆ ਆ- ਇੱਕ ਮਿੰਟ, ਆ ਕੀ ਹੈ ਬਈ?
इन्वर्टर बैटरी
ਇਨਵਰਟਰ ਵੀ ਮਿਲੂਗਾ।
ਸਹੀ ਆ, ਸਹੀ ਆ ਇਹ ਵੀ।
सौ रुपये तो काट के
ਹੂੰ ਸੌ ਦਾ ਦੇ ਦੇਣਾ ਮੈਂ ਤੈਨੂੰ, ਕੋਈ
ਸੌ ਰੁਪਏ ਕਾਰਡ ਦੇ ਦੇ ਦੂਗਾ ਦਿੰਦਾ, ਜਮਾ ਤਾਂ ਕਰਾ ਦੋ ਕਾਰਡ ਦੇ।
हाँ देखो, सौ रुपये तो देगा जो इसका जमा कराना पड़ता है।
ਉਹ ਮੇਰੀ ਜੇਬ 'ਚ ਪੈਸੇ ਹੈਗੇ, ਮੈਂ ਦੂਜੇ ਵੀ ਦੇ ਦੂੰ, ਉਹ ਕੱਢ ਦੇ ਦੂੰ, ਕੋਈ ਚੱਕਰ
ਦੇ
नहीं नहीं
ਨਹੀਂ।
ਦੂਗਾ, ਦੇ ਦੂਗਾ, ਜਾ
नहीं,
ਦੇ ਦੇ
ਯਾਰ ਚੌਧਰੀ।
देने के बाद नहीं, जमा कराना पड़ता है, फोटो खींचेगा उसका वैसे होता है।
ਹਾਂ ਚੱਲ, ਸੌ ਰੁਪਏ ਕਾਰਡ ਸੌ
ਫੋਟੋ ਖਿੱਚਣੀ ਉਹਨੇ ਦੇਣੇ
सौ रुपये तक का फोटो खींचता है।
ਰੁਪਏ ਦੇ ਉੱਤੇ ਰੱਖ ਕੇ
ਉਹ ਜਾ ਯਾਰ,
हाँ
ਐ ਨਾ ਆਪਾਂ ਪਹਿਲਾਂ ਤਾਂ ਟਲ ਗਏ ਸੀ, ਫੇਰ ਫੇਰ ਆ ਗਏ।
नहीं, कल की बात नहीं, फोटो खींचता है इस पर हमें भी देखो।
ਹੂੰ
ਚੱਲ ਤੂੰ ਬਾਅਦ ਚ ਹੀ ਮੋੜੀ ਮੈਨੂੰ, ਪਹਿਲਾਂ ਕੱਟ ਦੇ, ਕੱਢ ਦੇ।
हाँ, नाम नाम दसो, नाम बताओ।
ਨੇ, ਤੂੰ ਬਾਅਦ ਚ ਮੁੜੀ। ਅਮਰਵੀਰ ਆ।
ਅਮਰਵੀਰ।
ठीक है भाई,
ਇਹ ਲਾਟਰੀ ਪਾ ਰਿਹਾ ਬਾਈ, ਸੌ ਰੁਪਏ ਦੇ ਵਿੱਚ ਕੱਢ ਰਿਹਾ ਨਾਮ, ਠੀਕ ਆ।
ਇਹ ਫੋਟੋ ਖਿੱਚੂਗਾ ਹੁਣ।
ਫੋਟੋ ਇਹਨੇ ਆਪਦੀ ਕੰਪਨੀ ਨੂੰ ਭੇਜਣੀ ਹੋਊ ਨਾ। ਨਹੀਂ, ਇਹਦੀ ਦਿਹਾੜੀ ਬਣ ਗਈ ਆ। ਚੱਲ ਵਧੀਆ ਗੱਲ ਆ, ਕੋਈ ਨਾ, ਮਿਹਨਤ ਨਹੀਂ, ਵਧੀਆ ਗੱਲ ਆ, ਨਹੀਂ ਵਧੀਆ ਗੱਲ ਆ, ਵਧੀਆ ਗੱਲ ਆ।
हमारी तो हमारी गाड़ी खराब होनी थी भाई हमारी
ਅਸੀਂ ਖੁਸ਼ ਆ ਯਾਰ, ਤੂੰ ਮਿਹਨਤ ਕਰਨਾ ਆ।
करो स्क्रैच।
ਕੱਢ ਦੇ।
ਇਹਨੂੰ ਇਹਨੂੰ ਸਕ੍ਰੈਚ ਕਰਨਾ,
ਸਕ੍ਰੈਚ ਕਰ ਦੇ ਇਹਨੂੰ।
ਕਰ ਕਰ ਦਿੰਨੇ ਸਰਕਾਰ ਜੀ।
ਕਿਹੜੇ ਨੂੰ?
ਕਰ ਸਕ੍ਰੈਚ ਇਹਨੂੰ। ਕੀ ਆ?
ਉਹੀ ਹੈ, ਮਿਕਸਰ ਹੀ ਹੈ, ਦੇਖ ਲੈ।
ਉਹੀ ਆ।
ਲੈ।
वो
ਕੀ ਆ?
ਮੈਕਸਰੀ ਨਿਕਲਿਆ।
वो तो निकला, वो चूल्हा तो निकला, तुम कहते वो चूल्हा निकला,
ਕੀ ਆ?
ਮਿਕਸਰ।
मिक्सी निकलेगी।
ਲੈ, ਸਾਨੂੰ ਪਹਿਲਾਂ ਹੀ ਪ- ਸਾਰਿਆਂ 'ਚ ਮਿਕਸਰ ਹੀ ਹੋਊਗਾ।
ਉਹੀ ਆ।
नहीं नहीं नहीं, ये ये ना गल करो, सुनो, ऐसे नहीं होता।
ਨਹੀਂ ਨਹੀਂ, ਪੱਕਾ। ਹੂੰ
लेकिन तुम कह रहे कि सारा मिक्सर निकलेगी तो मिक्सर ही मिले वो होगी।
ਹਾਂ ਹੂੰ
ਜੇ ਜੇ ਜੇ- ਜੇ
सो ज्यादा कर हम भी बेचे हैं बूफर चूल्हा ज्यादा निकले, हम भी बेचे हैं रोज।
ਹੋਰ ਵੀ ਲੈ ਸਕਦਾ।
ਬੂਫਰ ਚੁੱਲ੍ਹਾ ਜ਼ਿਆਦਾ ਨਿਕਲੇ।
हाँ,
ਨਹੀਂ, ਤੁਹਾਨੂੰ ਪਤਾ ਇਹਦੇ ਵਿੱਚ ਕੀ ਲਿਖਿਆ ਹੁੰਦਾ?
ਪਤਾ ਇਹਨਾਂ
ਤੁਹਾਨੂੰ ਪਤਾ?
हमें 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 पता हो तो मैं तुम्हारे से पहले निकाल लूंगा। तुम्हें तुम्हारे मैं घिस के बहने निकाल लूंगा।
ਲੈ ਬਈ, ਸੌ ਰੁਪਏ ਦੀ ਬਾਈ ਕੋਲੇ ਲਾਟਰੀ ਪਾਈ ਸੀਗੀ ਤੇ ਸੌ ਰੁਪਏ ਦੇ ਵਿੱਚ ਆਹ ਕਾਰਡ ਸਕ੍ਰੈਚ ਕੀਤਾ, ਸੌ ਰੁਪਿਆ ਦਿੱਤਾ
बारह सौ में नहीं, बारह सौ में निकली वह।
ਤੇ ਆਹ ਕਾਰਡ ਸਕ੍ਰੈਚ ਕੀਤਾ, ਠੀਕ ਆ। ਬਾਰਾਂ ਸੌ ਰੁਪਏ ਦੇ ਵਿੱਚ ਆਹ ਜੂਸਰ ਨਿਕਲਿਆ, ਆਹ ਵਾਲਾ।
ਹੁਣ ਅੰਕਲਾ ਦੂੰਗਾ ਰਗੜੀ ਸਾਰਾ ਕੁਛ ਜਿਹੜਾ ਕਹਿੰਦਾ ਜੀ। ਦੇ ਚਲੋ ਦੀ ਬਾਰਾਂ ਸੌ ਰੁਪਏ।
ਡੋਡੇ ਰਗੜ ਲਾਂਗੇ ਚਾਰ ਵਾਰੀ।
अरे डोडे रगड़े तो वो भी करिए मसाला की चीज।
ਕਿਹੜੀ ਕੰਪਨੀ?
ਹਾਂ ਬਾਈ, ਸੌ ਰੁਪਏ ਦੀ ਲਾਟਰੀ ਪਾਈ ਸੀਗੀ ਤੇ ਸੌ ਰੁਪਏ ਦੇ ਵਿੱਚ
ਦੇਖ ਲਈਏ ਖੋਲ ਕੇ ਇੱਥੇ
हाँ, चला के देखो सर,
ਇਹਨੂੰ ਚਾਲੂ ਕਰਨਾ,
ਚਲਾ ਕੇ ਵੀ ਦੇਖ ਸਾਰਾ ਕੁਝ ਜ਼ਿਆਦਾ ਤਾਂ ਬੂਫਰ ਹੀ ਲਈ
चला के देखो।
ਚਾਲੂ ਕਰਨਾ।
ਬੈਠਾ ਹਸਤਾ ਉਹਦੇ ਯਾਰ, ਬੂਫਰ ਹੀ ਆ ਯਾਰ, ਦਿਖਾਈ ਮਰੇ
ਦੂਸਰੀ ਆ।
वो ऊपर है।
ਸਾਰੇ।
ਹਾਂ, ਪਾ ਉਹਦੇ ਚ।
देर देर और देर
ਲਿਆ ਹੋਰ ਲਿਆ, ਇੱਕ ਮ- ਇੱਕ ਹੋਰ, ਇੱਕ ਮੁੱਠ ਹੋਰ ਲਿਆ।
मुझे पालक बोलने का।
ਨਹੀਂ ਨਹੀਂ, ਮ- ਮ- ਮਾਸ ਰਗੜਨ ਦਾ ਸੁੱਕਾ ਮਾਲ ਆ।
ਕੱਲੂ ਹੀ ਲੱਗਦਾ ਇਹਦਾ।
लो जी, चलो जी।
ਬਸ ਡੋਡੇ ਠੀਕ ਹੈ ਗੁਰੂ।
ਦੇਖੀਏ ਦੇਖੀਏ ਇੱਧਰ ਜਾਈ।
ਡੋਡੇ ਨੂੰ ਕਰੀ ਰੋਜ਼।
मैं तो वीडियो कहाँ भेजनी तुम्हें?
ਨਹੀਂ ਨਹੀਂ, ਹੈਗਾ ਉਹਨੇ ਦਾ ਸਮਾਨ।
ਜੇ ਵਾਰਾ ਦਾ।
कहाँ भेजनी वीडियो?
ਹੂੰ।
भेजनी कहाँ है सर? मगर वीडियो कहाँ भेजनी?
ਭੇਜੂਗਾ। ਨਹੀਂ, ਤੇਰਾ ਕੰਮ ਜਦੋਂ ਇੱਕ ਨੰਬਰ ਦੇ ਵਿੱਚ ਆ, ਤੈਨੂੰ ਕੋਈ ਪ੍ਰੋਬਲਮ ਹੀ ਨਹੀਂ ਹੈ ਨਾ? ਤੇ ਤੇਰਾ ਕੰਮ ਦੋ ਨੰਬਰ 'ਚ ਨਹੀਂ ਨਾ ਹੈਗਾਗਾ, ਪਰ ਤੁਸੀਂ ਲਈ ਆਹੀ ਫਿਰਦੇ ਆ ਯਾਰ।
नहीं नहीं, देखो जो
ਦੇਖ ਲੈ, ਜੂਸਰ ਆ, ਆਹੀ ਕੁਛ ਆ, ਹੋਰ ਤੁਹਾਡੇ ਕੋਲੇ ਕੁਛ ਨਹੀਂਗਾ।
जो बैग में आएगा वो तो दूंगा।
ਹਾਂ।
जो बैग में आएगा वो तो दूंगा मैं।
ਨਹੀਂ ਤੇ ਵਾਸ਼ਿੰਗ ਮਸ਼ੀਨ ਕਾਹਤੋਂ ਇੱਥੇ ਲਿਖੀ ਵੀ ਆ? ਇਨਵਰਟਰ ਕਿਉਂ ਲਿਖਿਆ ਹੋਇਆ?
सुनो सुनो, इसे पढ़िए पहले, हिंदी आती हो?
ਇੰਗਲਿਸ਼ ਵੀ ਆਉਂਦੀ ਆ।
ਵਾਸ਼ਿੰਗ ਮਸ਼ੀਨ का नगद पैसा दिया जाएगा।
है।
ਅੱਛਾ, ਪੈਸੇ ਦੇਵੋਗੇ ਉਹ ਚੀਜ਼ਾਂ ਦੇ?
हाँ, देखो लिखा है सर उस पर।
हम्म, देखो किसी प्रकार की लाटरी है, एक कार्ड की कीमत सौ रुपये है। अगर सामान नहीं निकलता ग्राहक को दो सौ रुपये मिल जाएंगे। सामान निकल
ਰੰਗ ਵਾਲੇ ਅੱਗ ਲੱਗੜਿਆ ਯਾਰ ਤੁਹਾਡੇ ਕੋਲ।
इसे चेक करा।
ਚੈੱਕ ਕਰਕੇ ਚੈੱਕ ਕਰਕੇ ਬੱਚੀ।
ਕਰਕੇ ਆਇਆ।
अरे करे चेक उसे से बस कर लूंगा सब।
ਕੱਲਾ ਪਲੱਗ ਲਾ ਕੇ ਦੇਖਣਾ ਹੀ ਆ।
लगा के देखना है।
ਕੱਲਾ ਪਲੱਗ ਲਾ ਕੇ ਦੇਖਣਾ।
ਮੇਰੇ ਮੂਰੇ ਨਾਲ ਪਾ ਦੀ ਦੇ।
ਨਹੀਂ ਨਹੀਂ, ਤੇਰੇ ਨਾਂ ਨਹੀਂ, ਨਾਂ ਦਾ ਉਹਦਾ ਕਾਰਡ ਕੱਟਿਆ ਹੋਇਆ।
हाँ, प्लग लगा के देख ले बस।
ਆ ਬਾਈ ਲਾਟਰੀ ਪਾਈ ਸੀਗੀ ਸੌ ਰੁਪਏ ਦੀ, ਠੀਕ ਆ? ਤੇ ਸੌ ਰੁਪਏ ਦੇ ਵਿੱਚ ਆਹ ਜੂਸਰ ਨਿਕਲਿਆ, ਠੀਕ ਆ? ਆਪਾਂ ਨਹੀਂ ਪਾਈ ਸੀ, ਬੰਦੇ ਨੇ ਪਾਈ ਸੀ, ਆਪਾਂ ਤਾਂ ਵੀਡੀਓ ਹੀ ਬਣਾਈ ਆ। ਤੇ ਇਹਨਾਂ ਦਾ ਜਿਹੜਾ ਪ੍ਰੋਗਰਾਮ ਆ, ਇਹ ਜਿਹੜਾ ਇਦਾਂ ਸਮਾਨ, ਜਿਹੜਾ ਇਹਨਾਂ ਕੋਲੇ ਸਮਾਨ ਪਿਆ ਹੁੰਦਾ ਨਾ ਜ਼ਿਆਦਾ ਐਕਸਟਰਾ ਹੈ ਨਾ, ਉਹ ਇਦਾਂ ਇਹ ਲਾਟਰੀ ਟਾਈਪ ਬਣਾ ਕੇ ਵੇਚਦੇ ਆ ਸਮਾਨ। ਵੈਸੇ ਐਟਮਾਂ ਆਹੀ ਆ ਇਹਨਾਂ ਕੋਲੇ ਹਜ਼ਾਰ ਬਾਰਾਂ ਸੌ ਵਾਲੀਆਂ। ਤੇ ਇਹ ਇਸ ਚੀਜ਼ ਨਾਲ ਇਹਨਾਂ ਦੀਆਂ ਆਈਟਮਾਂ ਮਤਲਬ ਵੀ ਲਾਲਚ ਦੇ ਨਾਲ ਹੈਗਾ ਨਾ, ਤੇਰੀ ਨਹੀਂ ਆਉਂਦੀ, ਲਾਲਚ ਦੇ ਨਾਲ ਨਾ ਵੀ ਇਹਨਾਂ ਦਾ ਸਮਾਨ ਵਿਕ ਜਾਂਦਾ। ਚਲੋ ਕਰਦੇ ਤਾਂ ਮਿਹਨਤ ਹੀ ਆ ਬੰਦੇ ਵੀ, ਮਿਹਨਤ ਦੇ ਨਾਲ ਹੀ ਆ। ਸਹੀ ਗੱਲ ਆ, ਮਿਹਨਤ ਆ ਤੁਹਾਡੀ। ਨਹੀਂ, ਆਏ ਕਿਹੜੇ ਥਾਵਾਂ ਤੁਸੀਂ?
हाँ,
ਕਿਹੜੇ ਥਾਂ ਆਏ? ਇਹ ਸਮਾਨ ਹੈ ਕਿੱਥੋਂ ਦਾ ਇਹ?
जगराओं।
ਅੱਛਾ, ਜਗਰਾਉਂ ਤੋਂ ਆਏ ਆ, ਠੀਕ ਆ। ਤੇ ਇਹ ਤੁਸੀਂ ਆਏ ਪਿੰਡਾਂ ਦੇ ਵਿੱਚ ਵੀ ਜਾਂਦੇ ਆ?
हाँ हाँ, तो।
ਠੀਕ ਆ।